ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਨੰਦ ਕੋ ਬਰਨ ਬਾਂਧ ਕਰ ਲੈ ਗਏ ਸਵਈਆ। ਨਿਸ ਏਕ ਦਵਾਦਸ ਕੇ ਹਰ ਤਾਤ ਚਲਿਓ ਜਮਨਾ ਮਹਿ ਨਾਵਨ ਕਾਜੈ। ਆਏ ਪਰਿਓ ਜਲ ਮੈਂ ਬਰਨੰ ਗਜ ਕੋਪ ਗਹਿਓ ਸਭ ਜੋਰ ਸਮਾਜੈ। ਬਾਦ ਚੱਲੈ ਸੰਗ ਲੈ ਬਰਨੰ ਪਹਿਰ ਕਾਨਰ ਕੇ ਬਿਨ ਹੀ ਕੁਪ ਗਾਜੈ। ਜਾਏ ਕੈ ਠਾੜ ਕਰਿਓ ਜਬ ਹੀ ਪਹਿਚਾਨ ਲਿਓ ਦਰਿਆਵਨ ਰਾਜੈ। ਸਵਈਆ। ਨੰਦ ਬਿਨਾ ਪੁਰ ਸੁਨ ਭਇਓ ਸਭ ਹੀ ਮਿਲ ਕੈ ਹਰ ਜੀ ਪਹਿ ਆਏ। ਆਏ ਪ੍ਰਣਾਮ ਕਰੇ ਪਰ ਪਾਇਨ ਨੰਦ ਤ੍ਰਿਆਦਿਕ ਤੇ ਕਿ ਗਿਆਏ। ਕੈ ਬਹੁ ਭਾਂਤਨ ਸੋ ਬਿਨਤੀ ਕਰ ਕੈ ਕ੍ਰਿਸ਼ਨਾ ਭਗਵਾਨ ਰਿਝਾਏ। ਮੋਹ ਪਤ ਆਜ ਗਏ ਉਠ ਕੈ ਹਮ ਢੂੰਡ ਰਹੇ ਕਹੂਐ ਨਹੀਂ ਪਾਏ। ਕਾਨ ਬਾਚ ਸਵਈਆ। ਤਾਤ ਕਹਿਓ ਹਸ ਕੈ ਜਸੁਦਾ ਪਹਿ ਤਾਤ ਲਿਆਵਨ ਕਉ ਹਮ ਜੈ ਹੋਂ। ਸਾਤ ਆਕਾਸ ਪਤਾਲ ਸੋ, ਸੋ ਸਾਤੈ ਹੈ ਜਾਏ ਜਹੀ ਤਹ ਜਾਹੀ ਤੇ ਲਿਆ ਹੋਂ। ਜੋ ਮਰ ਗਇਓ ਤਉ ਜਾ ਜਮ ਕੇ ਪੁਰ ਆਯੁਧ ਲੈ ਕੁਪ ਭਾਰਤ ਕਹਿ ਹੋਂ। ਨੰਦ ਕੋ ਆਨ ਮਿਲਾਏ ਹੋਂ ਹਉ ਕਿਹ ਜਾਏ ਰਮੈ ਤਉ ਜਾਨ ਨ ਦੈ ਹੋਂ। ਸਵਈਆ। ਗੋਪ ਪ੍ਰਣਾਮ ਗਏ ਕਰ ਕੈ ਗ੍ਰਹਿ ਕੋ ਗ੍ਰਹਿ ਤੋ ਹਸ ਕੈ ਇਹ ਇਮ ਕਾਨ ਕਹਿਓ ਹੈ। ਗੋਪਨ ਕੇ ਪਤ ਕੋ ਮਿਲ ਹੋਂ ਯਹ ਝੂਠ ਨਹੀਂ ਪੁਨ ਸਤ ਲਹਿਓ ਹੈ। ਗੋਪਨ ਕੇ ਮਨ ਕੋ ਅਤਿ ਹੀ ਦੁਖ ਬਾਤ ਸੁਨੇ ਹਰ ਦੂਰ ਬਹਿਓ ਹੈ। ਛਾੜ ਅਧੀਰਜ ਦੀਨ ਸਭੋ ਫੁਨ ਧੀਰਜ ਕੋ ਮਨ ਗਾਢ ਗਹਿਓ ਹੈ। ਸੋਈਆ। ਪ੍ਰਾਤ ਭਏ ਹਰ ਜੀ ਉਠ ਕੈ ਜਲ ਬੀਚ ਧਸਿਓ ਬਰਨੰ ਪਹਿ ਆਇਓ। ਆਏ ਕੈ ਠਾਢ ਭਇਓ ਜਬ ਹੀ ਨਦੀਆ ਪਤ ਪਾਇਨ ਸੋ ਲਪਟਾਇਓ। ਪ੍ਰਿਤਨ ਮੋ ਅਜਨੇ ਤੁਮ ਤਾਤ ਅਨਿਓ ਬੰਦ ਕੈ ਕਹਿ ਕਹਿ ਕਿ ਆਇਓ। ਕਾਨ ਛਿਮਾਪਨ ਦੋਖ ਕਰੋ ਇਹ ਭੇਦ ਹਮੈ ਲਖ ਕੇ ਨਹੀਂ ਪਾਇਓ। ਜਿਨ ਰਾਜ ਭਭੀਛਨ ਰੀਝ ਦਇਓ ਰਿਸ ਕੈ ਜਿਨ ਰਾਵਨ ਖੇਤ ਮਰਿਓ ਹੈ। ਜਾਹੇ ਮਰਿਓ ਮੋਰ ਨਾਮ ਅਗਾਸੁਰ ਪੈ ਬਲ ਕੋ ਛਲ ਸੋ ਜੋ ਛਲਿਓ ਹੈ। ਜਾਹੇ ਜਲੰਧਰ ਕੀ ਤ੍ਰਿਯ ਕੋ ਤਿਹ ਮੂਰਤ ਕੈ ਸਤ ਜਾਹੇ ਟਰਿਓ ਹੈ। ਧੰਨ ਹੈ ਭਾਗ ਕਿਦੋ ਹਮਰੇ ਤੇ ਕੋ ਹਮ ਪੇਖਬੋ ਆਜ ਕਰਿਓ ਹੈ। ਦੋਹਰਾ। ਪਾਇਨ ਪਰ ਕੈ ਬਰਨ ਜੂ ਦਇਓ ਨੰਦ ਕਉ ਸਾਥ। ਕਹਿਓ ਭਾਗ ਮੋਹਿ ਧੰਨ ਹੈ ਚਲੈ ਪੁਸਤਕਨ ਗਾਥ। ਸਵਈਆ। ਤਾਤ ਕੋ ਸਾਥ ਲਿਓ ਭਗਵਾਨ ਚਲਿਓ ਪੁਰ ਕੋ ਮਨ ਆਨੰਦ ਭੀਨੋ। ਬਾਹਰ ਲੋਕ ਮਿਲੇ ਬਿਰਜ ਕੇ ਕਰ ਕਾਨ ਪ੍ਰਣਾਮ ਪ੍ਰਾਕਰਮ ਕੀਨੋ।
ਪਾਏ ਪਰੇ ਹਰ ਕੇ ਬਹੁ ਬਾਰਨ, ਦਾਨ ਘਨੋ ਦਿਜ ਲੋਕਨ ਦੀਨੋ। ਆਏ ਮਿਲਾਏ ਦਇਓ ਬ੍ਰਿਜ ਕੋ ਪਤ, ਸਤ ਹਮੈ ਕਰਤਾ ਕਰ ਚੀਨੋ। ਨੰਦ ਬਾਚ ਸਵਈਆ। ਬਾਹਰ ਆਨ ਕਹਿਓ ਬ੍ਰਿਜ ਕੇ ਪਤ, ਕਾਨਨ ਕਾਨਨ ਹੀ ਜਗ ਕੋ ਕਰਤਾ ਰੇ। ਰਾਜ ਦਇਓ ਇਨ ਰੀਝ ਬਭੀਛਨ, ਰਾਵਣ ਸੇ ਰਿਪ ਕੋਟਕ ਮਾਰੇ। ਭ੍ਰਿਤਨ ਲੈ ਬਰੁਣੈ ਬੰਧਿਓ, ਤਿਹ ਤੇ ਮੋਹਿ ਆਨਿਓ ਹੈ। ਯਾਹੀ ਛਡਾਰੇ ਕੈ ਜਗ ਕੋ ਕਰਤਾ ਸਮਝੋ, ਇਹ ਕੋ ਕਰ ਕੈ ਸਮਝੋ ਨਹੀਂ ਬਾਰੇ। ਸਵਈਆ। ਗੋਪ ਸਭੋ ਆਪਣੇ ਮਨ ਭੀਤਰ ਜਾਨ ਹਰੀ ਇਹ ਭੇਦ ਵਿਚਾਰਿਓ। ਦੇਖੈ ਹੈ ਜਾਏ ਬੈਕੁੰਠ ਸਭੈ ਹਮ ਪੈ ਪੈ ਇਹ ਕੈ ਇਹ ਭਾਂਤ ਉਚਾਰਿਓ। ਤਾ ਛਬ ਕੋ ਜਸ ਉੱਚ ਮਹਾ ਕਬ ਨੇ ਆਪਣੇ ਮੁਖ ਤੇ ਇਮੰ ਸਾਰਿਓ। ਗਿਆਨ ਹੋਵੈ ਪਾਰਸ ਗੋਪਨ ਲੋਹ ਕਉ, ਕਾਨ ਸਭੈ ਕਰ ਕੰਚਨ ਡਾਰਿਓ। ਸਵਈਆ। ਜਾਨਕ ਅੰਤਰ ਕੋ ਲਖਿਆ, ਜਬ ਰੈਨ ਪਰੀ ਤਬ ਹੀ ਪਰ ਸੋਏ। ਦੁਖ ਜਿਤੇ ਜੋ ਹੁਤੇ ਮਨ ਮੈਂ ਤਿਤਨੇ ਹਰ ਨਾਮ ਕੇ ਲੇਵਤ ਖੋਏ। ਆਏ ਗਇਓ ਸੁਪਨਾ ਸਭ ਕੋ, ਤਿਹ ਜਾ ਪਿਖਏ ਤ੍ਰਿਆ ਤ੍ਰਿਆ ਨਰ ਦੋਏ। ਜਾਇ ਅਨੂਪ ਬਿਰਾਜਤ ਥੀ, ਤਿਹ ਜਾ ਸਮ ਜਾ ਫੁਨ ਔਰ ਨ ਕੋਏ। ਸਵਈਆ। ਸਭ ਗੋਪ ਵਿਚਾਰ ਕਹਿਓ ਮਨ ਮੈਂ ਇਹ ਬੈਕੁੰਠ ਕੇ ਬ੍ਰਿਜ ਮੋਹਿ ਭਲਾ ਹੈ। ਕਾਨ ਸਮੈ ਲਖੀਐ ਨ ਇਹਾ, ਉਹ ਉਹ ਜਾ ਪਿਖੀਐ ਭਗਵਾਨ ਖੜਾ ਹੈ। ਗੋ ਰਸ ਖਾਤ ਉਹਾ ਹਮ ਤੇ ਮੰਗ, ਜੋ ਕਰਤਾ ਸਭ ਜੀਵ ਜਲਾ ਹੈ। ਸੋ ਹਮਰੇ ਗ੍ਰਹਿ ਛਾਛੈ ਹੈ ਪੀਵੈ ਹੈ, ਜਾਹਿ ਰਮੀ ਨਭ ਭੂਮ ਕਲਾ ਹੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਨੰਦ ਜੂ ਕੋ ਬਰੁਣ ਪਾਸ ਤੇ ਛਡਾਏ ਲਿਆਏ ਬੈਕੁੰਠ ਦਿਖਾਵ ਸਭ ਗੋਪਨ ਕੋ ਧਿਆਏ ਸਮਾਪਤ। ਅਥ ਦੇਵੀ ਜੂ ਕੀ ਉਸਤਤ ਕਥਨੰ। ਭੁਜੰਗ ਪ੍ਰਿਆਤ ਛੰਦ। ਤੂੰ ਹੀ ਅਸਤਰਣੀ ਸ਼ਸਤਰਣੀ ਆਪ ਰੂਪਾ, ਤੁਹੀ ਅੰਬਕਾ ਜੰਬ ਹੰਤੀ ਅਨੂਪਾ। ਤੁਹੀ ਤੂੰ ਹੀ ਅੰਬਕਾ ਸੀਤਲਾ ਤੋਤਲਾ ਹੈ, ਪ੍ਰਿਥਵੀ ਭੂਮ ਆਕਾਸ ਤੈ ਹੀ ਤੈ ਹੀ ਕੀਆ ਹੈ। ਤੁਹੀ ਮੁੰਡ ਮਰਦੀ ਕਪਰਦੀ ਭਵਾਨੀ, ਤੁਹੀ ਕਾਲ ਕਾ ਜਲ ਪਾ ਰਾਜਧਾਨੀ। ਮਹਾਜੋਗ ਮਾਇਆ ਤੁਹੀ ਈਸ਼ਵਰੀ ਹੈ, ਤੁਹੀ ਤੇਜ ਆਕਾਸ ਥੰਬੋ ਮਹੀ ਹੈ। ਤੁਹੀ ਰਿਸ਼ਟਣੀ ਪੁਸ਼ਟਣੀ ਜੋਗ ਮਾਇਆ, ਤੁਹੀ ਮੋਹ ਸੋ ਚੌਦਹੂੰ ਲੋਕ ਛਾਇਆ। ਤੁਹੀ ਸੁੰਭ ਨੈ ਸੁੰਭ ਹੰਤੀ ਭਵਾਨੀ, ਤੁਹੀ ਚੌਦਹੂੰ ਲੋਕ ਕੀ ਜੋਤ ਜਾਨੀ। ਤੁਹੀ ਰਿਸ਼ਟਣੀ ਪੁਸ਼ਟਣੀ ਸ਼ਸਤਰਣੀ ਹੈ, ਤੁਹੀ ਕਸ਼ਟਣੀ ਹਰਤਨੀ ਅਸਤਰਣੀ ਹੈ। ਤੁਹੀ ਜੋਗ ਮਾਇਆ ਤੁਹੀ ਬਾਗਬਾਨੀ, ਤੁਹੀ ਅੰਬਕਾ ਜੰਬ ਹਾ ਰਾਜਧਾਨੀ। ਮਹਾਜੋਗ ਮਾਇਆ ਮਹਾਰਾਜਧਾਨੀ, ਭਵੀ ਭਾਵਨੀ ਭੂਤ ਭੱਬਿਅੰ ਭਵਾਨੀ। ਚਰੀ ਆਚਰਣੀ ਖੇਚਰਣੀ ਭੂਪਣੀ ਹੈ, ਮਹਾਬਾਹਣੀ ਆਪਣੀ ਰੂਪਣੀ ਹੈ, ਮਹਾਭੈਰਵੀ ਭਾ ਭੂਤਨੇਸੁਰੀ ਭਵਾਨੀ ਭਵੀ ਭਾਵਨੀ ਭੱਬਿਅੰ ਕਾਲੀ ਕਿਰਪਾਨੀ ਜਇਆ ਆਜਿਆ ਹਿੰਗੁਲਾ ਪਿੰਗੁਲਾ ਹੈ, ਸਿਵਾ ਸੀਤਲਾ ਮੰਗਲਾ ਤੋਤਲਾ ਹੈ। ਤੁਹੀ ਅਛਰਾ ਪਛਰਾ ਬੁੱਧ ਵਿਦਿਆ, ਤੁਹੀ ਭੈਰਵੀ ਭੂਪਣੀ ਸੁਧ ਸਿੱਧਿਆ, ਮਹਾਬਾਹਣੀ ਅਸਤਰਣੀ ਸ਼ਸਤਰ ਧਾਰੀ, ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਤੁਹੀ ਰਾਜਸੀ ਸਾਤ ਕੀ ਤਾਮਸੀ ਹੈ, ਤੁਹੀ ਬਾਲਕਾ ਬ੍ਰਿਧਣੀ ਔਜੁਆ ਹੈ, ਤੁਹੀ ਦਾਨਵੀ ਦੇਵਣੀ ਜਛਣੀ ਹੈ, ਤੁਹੀ ਕਿੰਨਰਣੀ ਮੱਛਣੀ ਕੱਛਣੀ ਹੈ, ਤੁਹੀ ਦੇਵੇ ਦੇਵਤੇ ਸੇਸਣੀ ਦਾਨਵੇਸਾ ਸਰਹ ਬ੍ਰਿਸ਼ਟਣੀ ਹੈ, ਤੁਹੀ ਅਸਤਰ ਭੇਸਾ, ਤੁਹੀ ਰਾਜ ਰਾਜੇਸ਼ਵਰੀ ਜੋਗ ਮਾਇਆ, ਮਹਾਮੋਹ ਸੋ ਚੌਦਹੂੰ ਲੋਕ ਛਾਇਆ। ਤੁਹੀ ਬ੍ਰਾਹਮੀ ਬੈਸਨਵੀ ਸ੍ਰੀ ਭਵਾਨੀ, ਤੁਹੀ ਬਾਸਵੀ ਈਸ਼ਵਰੀ ਕਾਰਤਿਕਿਆਨੀ, ਤੁਹੀ ਅੰਬਕਾ ਦੁਸ਼ਟਹਾ ਮੁੰਡ ਮਾਲੀ, ਤੁਹੀ ਕਸ਼ਟ ਹੰਤੀ ਕਿਰਪਾ ਕੈ ਕਿਰਪਾਲੀ, ਤੁਹੀ ਤੁਮੀ ਬ੍ਰਾਹਣੀ ਤੁਮੀ ਬ੍ਰਾਹਣੀ ਹੁਐ ਹਿਰਨਾਛ ਮਾਰਿਓ, ਹਰਣ ਹਰੰਨਾਕ ਸੰਗ ਸਿੰਘਣੀ ਹੁਐ ਪਛਾਰਿਓ। ਤੁਮੀ ਬਾਵਨੀ ਹੁਐ ਤਿੰਨੋਂ ਲੋਗ ਮਾਪੇ, ਤੁਮੀ ਦੇਵ ਦਾਨੋ ਕੀਏ ਜਛ ਥਾਪੇ। ਤੁਮੀ ਰਾਮ ਹੁਐ ਕੈ ਦਸਾਗਰੀਵ ਖੰਡਿਓ, ਤੁਮੀ ਕ੍ਰਿਸ਼ਨ ਹੁਐ ਕੰਸ ਕੇਸੀ ਬਿਹੰਡਿਓ। ਤੁਮੀ ਜਾਲਪਾ ਹੁਐ ਬਿੜਾਲਾਛ ਘਾਇਓ, ਤੁਮੀ ਸੁੰਭ ਨੈ ਸੁੰਭ ਦਾਨੋ ਖਪਾਇਓ। ਦੋਹਰਾ। ਦਾਸ ਜਾਣ ਕਰ ਦਾਸ ਪਰ ਕੀਜੈ ਕਿਰਪਾ ਅਪਾਰ, ਆਪ ਹਾਥ ਦੈ ਆਪ ਹਾਥ ਦੈ ਰਾਖ ਮੋਹਿ ਮਨ ਕ੍ਰਮ ਬਚਨ ਵਿਚਾਰ। ਚੌਪਈ। ਮੈਂ ਨਾ ਗਣੇਸਹਿ ਪ੍ਰਿਥਮ ਮਨਾਉ, ਕਿਸਨ ਬਿਸਨ ਕਬਹੂ ਨਹਿ ਧਿਆਊ। ਕਾਨ ਸੁਨੈ ਪਹਿ ਪਹਿਚਾਨ ਨਾ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨ ਸੋ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਆਪਣਾ ਜਾਨ ਕਰੋ ਰਖਵਾਰ, ਬਾਹੇ ਗਏ ਕੀ ਲਾਜ ਵਿਚਾਰ। ਆਪਣਾ ਜਾਨ ਮੁਝੈ ਪ੍ਰਿਤ ਭਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੋਊ ਚੱਲੈ, ਰਾਖ ਆਪ ਮੋਹਿ ਔਰ ਨ ਦਲੈ। ਤੁਮ ਮਮ ਕਰਹੁ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰਹੁ ਮੋਹਿ ਹਾਰ ਪਰਾ, ਮੈਂ ਆਨ ਦੁਆਰ ਤੋਹਿ। ਆਪਣਾ ਜਾਨ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੈ ਹਾਥ ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ। ਪ੍ਰਿਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਬਿਤਾ ਬਿਦ ਬਿਦ ਨਾਨਾ। ਕ੍ਰਿਸ਼ਨ ਜਥਾ ਮਤ ਚਰਿਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਇਤ ਸ੍ਰੀ ਦੇਵੀ ਉਸਤਤ ਸਮਾਪਤ। ਆਥ ਰਾਸ ਮੰਡਲ ਸਵਈਆ। ਜਬ ਆਈ ਹੈ ਕਾਤਕ ਕੀ ਰੁੱਤ ਸੀਤਲ, ਕਾਨ ਤਬੈ ਅਤਿ ਹੀ ਰਸੀਆ। ਸੰਗ ਗੋਪਨ ਖੇਲ ਵਿਚਾਰ ਕਰਿਓ ਜੋ ਹੁਤੋ ਭਗਵਾਨ ਮਹਾਜਸੀਆ। ਅਪਵਿੱਤਰਨ ਲੋਗਨ ਅਪਵਿੱਤਰਨ ਲੋਗਨ ਕੇ ਜਿਹ ਕੇ ਪਗ ਲਾਗਤ ਪਾਪ ਸਭੈ ਨਸੀਆ। ਤੇਹ ਕੋ ਸੁਨ ਤ੍ਰਿਯਨ ਕੇ ਸੰਗ ਖੇਲ ਨਿਵਾਰਹੁ ਕਾਮ ਇਹ ਬਸੀਆ। ਸਵਈਆ। ਆਨਨ ਜਾਹੇ ਨਿਸਾਪਤ ਸੋ ਦ੍ਰਿਗ ਕੋਮਲ ਹੈ ਕਮਲਾ ਦਲ ਕੈਸੇ ਹੈ ਭਰਟੇ ਧਨ ਸੇ ਬਰਨੀ ਸਰ ਦੂਰ ਕਰੈ ਤਨ ਕੇ ਦੁਖ ਰਹਿ ਸੇ।
ਕਾਮ ਕੀ ਸਾਨ ਕੇ ਸਾਥ ਘਸੇ, ਦੁਖ ਸਾਧਨ ਕੇ ਕਟਬੇ ਕਹੋ ਤੈਸੇ। ਕੌਲ ਕੈ ਪੱਤਰ ਕਿਦੋ ਸਸ ਸਾਥ ਲਗੇ ਕਬ ਸੁੰਦਰ ਸਿਆਮ ਅਰੈਸੇ। ਸਵਈਆ। ਬੰਦਕ ਹੈ ਟਟੀਆ ਬਰਨੀ ਧਰ, ਕੋਰਨ ਕੀ ਦੁੱਤ ਸਾਇਕ ਸਾਂਧੇ। ਠਾਡੇ ਹੈ ਠਾਡੇ ਹੈ ਕਾਨ ਕਿਦੋ ਬਨ ਮੈਂ, ਤਨ ਪੈ ਸਿਰ ਪੈ ਅੰਬੂਵਾ ਰੰਗ ਬਾਂਧੇ। ਚਾਲ ਚੱਲੈ ਹਰੂਏ ਹਰੂਏ ਮਨ ਸੀਖ ਦਈ ਇਹ ਬੱਧਕ ਪਾਂਦੇ। ਔਰ ਸਭ ਹੀ ਠੱਟ ਬੱਧਕ ਸੇ ਮਨ ਮੋਹਨ ਜਾਲ ਪਿਤੰਬਰ ਕਾਂਧੇ। ਸੋ ਉਠ ਠਾਢ ਕਿਦੋ ਬਨ ਮੈਂ ਜੁਗਤੀ ਸਰ ਮੈਂ ਪਤ ਜੋ ਸੀਆ। ਜਮਨਾ ਮਹਿ ਖੇਲ ਕੇ ਕਾਰਨ ਕੋ ਘਸ ਚੰਦਨ ਭਾਲ ਮੈਂ ਟੀਕੋ ਦੀਆ। ਭਿਲਰਾ ਦਰ ਨੈਣ ਕੇ ਸੈਨਨ ਕੋ ਸਭ ਗੋਪਨ ਕੋ ਮਨ ਚੋਰ ਲਿਆ। ਕਬ ਸਿਆਮ ਕਹੈ ਭਗਵਾਨ ਕਿਦੋ ਰਸ ਕਾਰਨ ਕੋ ਠੱਗ ਬੇਸ ਕੀਆ। ਸਵਈਆ। ਦ੍ਰਿਗ ਜਾਹੇ ਮ੍ਰਿਗੀ ਪਤ ਕੀ ਸਮ ਹੈ, ਮੁਖ ਜਾਹੇ ਨਿਸਾਪਤ ਸੀ ਛਬ ਪਾਈ। ਜਾਹੇ ਕੋ ਰੰਗਨ ਕੇ ਰਿਪ ਸੀ ਕਟ ਕੰਚਨ ਸੀ ਤਨ ਨੈ ਛਬ ਛਾਈ। ਪਾਟ ਬਨੇ ਕਦਲੀ ਦਲ ਦ્વੈ ਜੰਗਵਾ ਪਰ ਤੀਰਨ ਸੀ ਦੋਤ ਗਾਈ। ਅੰਗ ਪ੍ਰਤੰਗ ਸੁ ਸੁੰਦਰ ਸਿਆਮ ਕਛੂ ਉਪਮਾ ਕਹੀਐ ਨਹੀਂ ਜਾਈ। ਸਵਈਆ। ਮੁਖ ਜਾਹੇ ਨਿਸਾਪਤ ਕੀ ਸਮ ਹੈ, ਬਨ ਮੈਂ ਤਿਨ ਗੀਤ ਰਿਜਿਓ ਅਰ ਗਾਇਓ। ਤਾ ਸੁਰ ਕੋ ਧੁਨ ਸ਼ਰਵਣਨ ਮੈਂ ਬ੍ਰਿਜ ਹੂੰ ਕੀ ਤ੍ਰਿਆ ਸਭ ਹੀ ਸੁਨ ਪਾਇਓ। ਧਾਇ ਚਲੀ ਹਰ ਕੇ ਮਿਲਬੇ ਕਹੋ ਤਉ ਸਭ ਕੇ ਮਨ ਮੈਂ ਜਬ ਭਾਇਓ। ਕਾਨ ਮਨੋ ਮ੍ਰਿਗਨੀ ਜੁਵਤੀ ਛਲਬੇ ਕਹੋ ਕੰਟਕ ਹੇਰ ਬਨਾਇਓ। ਸਵਈਆ। ਮੁਰਲੀ ਮੁਖ ਕਾਨਰ ਕੇ ਤਰੁਏ ਤਰ ਸਿਆਮ ਕਹੈ ਬਿਦ ਖੂਬ ਛਕੀ। ਬ੍ਰਿਜ ਭਾਮਨ ਆਪ ਹੁਚੀ ਦਵਰੀ। ਸੁਧ ਹਿਆ ਜੋ ਰਹੀ ਨ ਕਛੂ ਮੁਖ ਕੀ। ਮੁਖ ਕੋ ਪੇਖ ਰੂਪ ਕੇ ਬਸ ਭਈ। ਮਤ ਹੋਇ ਅਤ ਹੀ ਕਹਿ ਕਾਨ ਬਕੀ। ਇਕ ਭੂਮ ਇਕ ਝੂਮ ਪਰੀ ਇਕ ਗਾਏ ਉਠੀ। ਏ ਤਨ ਮੈਂ ਇਕ ਹੋਇ ਰਹੇਗੀ ਸੋ ਜਕੀ। ਇਕ ਝੂਮ ਪਰੀ ਇਕ ਗਾਏ ਉਠੀ, ਤਨ ਮੈਂ ਇਕ ਹੋਇ ਰਹੇਗੀ ਸੋ ਜਕੀ। ਸਵਈਆ। ਹਰਿ ਕੀ ਸੁਨ ਕੈ ਸੁਨ ਸ਼ਰਵਣਨ ਮੈਂ ਸਭ ਧਾਇ ਚਲੀ ਬ੍ਰਿਜ ਭੂਮ ਸਖੀ। ਸਭ ਮੈਨ ਕੇ ਹਾਥ ਗਈ ਬਦ ਕੈ ਸਭ ਸੁੰਦਰ ਸਿਆਮ ਕੀ ਪੇਖ ਅਖੀ। ਨਿਕਰੀ ਗ੍ਰਿਹ ਤੇ ਮ੍ਰਿਗਨੀ ਸਮ ਮਨ ਗੋਪਨ ਤੇ ਨਹਿ ਜਾਹਿ ਰਖੀ। ਇਹ ਭਾਂਤ ਹਰੀ ਪਹਿ ਆਏ ਗਈ ਜਨ ਆਏ ਗਈ ਸੁਧ ਜਾਨ ਸਖੀ। ਜਨ ਆਏ ਗਈ ਸੁਧ ਜਨ ਸਖੀ। ਸਵਈਆ। ਗਈ ਆਏ ਦਸੋ ਦਿਸ ਤੇ ਗੁਪੀਆ, ਸਭ ਹੀ ਰਸ ਕਾਨ ਕੇ ਸਾਥ ਪਗੀ। ਪਿਖ ਕੈ ਮੁਖ ਕਾਨ ਕੋ ਚੰਦ ਕਲਾ ਸੋ ਚਕੋਰਨ ਸੀ ਮਨ ਮੈਂ ਉਮਗੀ। ਹਰ ਕੋ ਪੁਨ ਸੁਧ ਸੋ ਆਨਨ ਪੇਖ ਕਿਦੋ ਤਿਨ ਕੀ ਠੱਗ ਢੀਠ ਲੱਗੀ। ਭਗਵਾਨ ਪ੍ਰਸੰਨ ਭਇਓ ਪੇਖ ਕੈ ਕਬ ਸਿਆਮ ਮਨੋ ਮ੍ਰਿਗ ਦੇਖ ਮ੍ਰਿਗੀ। ਸਵਈਆ। ਗੋਪਨ ਕੀ ਬਰਜੀ ਨ ਰਹੀ ਸੁਨ ਸੁਰ ਕਾਨਰ ਕੀ ਸੁਨ ਬੇ ਕਹੋ ਤਰਾਗੀ। ਨਾਖ ਚਲੀ ਆਪਣੇ ਗ੍ਰਹਿ ਇਓ।
ਜਿਵ ਮਤ ਜੁਗੀਸ਼ਵਰ ਇੰਦਰਹਿ ਲਾਗੀ, ਦੇਖਨ ਕੋ ਮੁਖ ਤਾਹਿ ਚਲੀ। ਜੋ ਕਾਮ ਕਲਾ ਹੂ ਕੋ ਫੁਨ ਥਾਗੀ। ਡਾਰ ਚਲੀ ਸਿਰ ਕੇ ਪਟ ਇਉ ਜਨ ਡਾਰ ਚਲੀ ਸਭ ਲਾਜ ਬਹਾਗੀ। ਕਾਨ ਕੇ ਪਾਸ ਗਈ ਜਬ ਹੀ ਤਬ ਹੀ ਸਭ ਗੋਪਨ ਲੀਨ ਸੋ ਸੰਗਾ। ਚੀਰ ਪਰੇ ਗਿਰ ਕੈ ਤਨ ਭੂਖਨ ਟੂਟ ਗਈ ਤਿਨ ਹਾਥਨ ਬੰਗਾ। ਕਾਨ ਕੋ ਰੂਪ ਨਿਹਾਰ ਸਭੈ ਗੁਪੀਆ ਕਬ ਸਿਆਮ ਭਈ ਇਕ ਰੰਗਾ। ਹੋਏ ਗਈ ਤਨ ਮੈਂ ਸਭ ਹੀ ਇਕ ਰੰਗ ਭਨ ਇਕ ਰੰਗ ਮਨੋ ਸਭ ਛੋਟ ਕੈ ਸੰਗਾ। ਕਾਨ ਕੋ ਰੂਪ ਨਿਹਾਰ ਸਭੈ ਗੁਪੀਆ ਕਬ ਸਿਆਮ ਭਈ ਇਕ ਰੰਗਾ। ਹੋਏ ਗਈ ਤਨ ਮੈਂ ਸਭ ਹੀ ਇਕ ਰੰਗ ਮਨੋ ਸਭ ਛੋੜ ਕੈ ਸੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।